ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਇਹ ਗੂੰਗਾ ਬੱਚਾ ਪੰਜਾਹ ਫੌਜੀ ਜਵਾਨਾਂ ਦੀ ਜਾਨ ਬਚਾ ਸਕਦਾ ਹੈ। ਅੱਜ ਦੀ ਕਹਾਣੀ ਇੱਕ ਅਜਿਹੀ ਕਾਲੀ ਰਾਤ ਦੀ ਹੈ, ਜਦੋਂ ਇੱਕ ਹਜ਼ਾਰ ਫੁੱਟ ਡੂੰਘੀ ਖਾਈ ਉੱਪਰ ਬਣੇ ਇੱਕ ਪੁਲ ਨੂੰ ਦੁਸ਼ਮਣ ਨੇ ਮੌਤ ਦਾ ਫੰਦਾ ਬਣਾ ਦਿੱਤਾ ਸੀ। ਫੌਜ ਕੋਲ ਰਡਾਰ ਸਨ, ਨਾਈਟ ਵਿਜ਼ਨ ਕੈਮਰੇ ਸਨ, ਪਰ ਉਹ ਉਸ ਖ਼ਤਰੇ ਨੂੰ ਨਹੀਂ ਦੇਖ ਸਕੇ ਜੋ ਇੱਕ ਬਾਰਾਂ ਸਾਲਾਂ ਦੇ ਅਨਾਥ ਤੇ ਗੂੰਗੇ ਬੱਚੇ ਨੇ ਦੇਖ ਲਿਆ ਸੀ। ਉਸ ਰਾਤ ਜੇਕਰ ਉਹ ਬੱਚਾ ਆਪਣੀ ਜਾਨ ਦੀ ਬਾਜ਼ੀ ਲਾ ਕੇ ਉਸ ਟਰੱਕ ਦੇ ਸਾਹਮਣੇ ਨਾ ਕੁੱਦਦਾ, ਤਾਂ ਸ਼ਾਇਦ ਭਾਰਤ ਮਾਂ ਦੇ ਪੰਜਾਹ ਪੁੱਤ ਤਿਰੰਗੇ ਵਿੱਚ ਲਿਪਟ ਕੇ ਜਾਂਦੇ। ਹਿਮਾਚਲ ਤੇ ਲੱਦਾਖ ਦੇ ਸਰਹੱਦ ਦੇ ਕੋਲ, ਜਿੱਥੇ ਪਹਾੜ ਇੰਨੇ ਉੱਚੇ ਹਨ ਕਿ ਬੱਦਲਾਂ ਨੂੰ ਵੀ ਝੁਕ ਕੇ ਗੁਜ਼ਰਨਾ ਪੈਂਦਾ ਹੈ, ਉੱਥੇ ਇੱਕ ਬਹੁਤ ਪੁਰਾਣਾ ਲੋਹੇ ਦਾ ਪੁਲ ਸੀ। ਫੌਜ ਦੀ ਭਾਸ਼ਾ ਵਿੱਚ ਇਸ ਨੂੰ ਡੈਲਟਾ ਬ੍ਰਿਜ ਕਿਹਾ ਜਾਂਦਾ ਸੀ। ਇਹ ਪੁਲ ਦੋ ਵਿਸ਼ਾਲ ਪਹਾੜੀਆਂ ਨੂੰ ਜੋੜਦਾ ਸੀ। ਇਸ ਦੇ ਹੇਠਾਂ ਇੱਕ ਹਜ਼ਾਰ ਫੁੱਟ ਡੂੰਘੀ ਖਾਈ ਸੀ, ਜਿਸ ਵਿੱਚ ਸਤਲੁਜ ਨਦੀ ਪੂਰੇ ਉਫਾਨ 'ਤੇ ਵਗਦੀ ਸੀ। ਇਹ ਪੁਲ ਰਣਨੀਤਿਕ ਪੱਖੋਂ ਬਹੁਤ ਮਹੱਤਵਪੂਰਨ ਸੀ, ਕਿਉਂਕਿ ਸਰਹੱਦ ਤੱਕ ਰਾਸ਼ਨ ਤੇ ਹਥਿਆਰ ਪਹੁੰਚਾਉਣ ਦਾ ਇਹੀ ਇੱਕੋ-ਇੱਕ ਰਸਤਾ ਸੀ। ਸ਼ਾਮ ਦੇ ਸੱਤ ਵੱਜ ਰਹੇ ਸਨ ਤੇ ਮੌਸਮ ਬਹੁਤ ਖ਼ਰਾਬ ਹੋ ਚੁੱਕਾ ਸੀ। ਅਸਮਾਨ ਵਿੱਚ ਕਾਲੇ ਬੱਦਲ ਇੰਜ ਛਾਏ ਹੋਏ ਸਨ, ਜਿਵੇਂ ਕਿਸੇ ਨੇ ਕਾਲੀ ਚਾਦਰ ਵਿਛਾ ਦਿੱਤੀ ਹੋਵੇ। ਬਰਫ਼ੀਲੀਆਂ ਹਵਾਵਾਂ ਹੱਡੀਆਂ ਜਮਾ ਦੇਣ ਵਾਲੀ ਠੰਢ ਪੈਦਾ ਕਰ ਰਹੀਆਂ ਸਨ। ਵਿਜ਼ੀਬਿਲਟੀ ਜ਼ੀਰੋ ਸੀ, ਯਾਨੀ ਹੱਥ ਨੂੰ ਹੱਥ ਵੀ ਨਹੀਂ ਸੁੱਝ ਰਿਹਾ ਸੀ। ਪੁਲ ਦੇ ਇੱਕ ਕੋਨੇ 'ਤੇ ਬਣੀ ਇੱਕ ਪੁਰਾਣੀ ਟੀਨ ਦੀ ਛੱਤ ਹੇਠਾਂ ਬਾਰਾਂ ਸਾਲਾਂ ਦਾ ਰੌਸ਼ਨ ਰਹਿੰਦਾ ਸੀ। ਰੌਸ਼ਨ ਬੋਲ ਨਹੀਂ ਸਕਦਾ ਸੀ, ਉਹ ਜਨਮ ਤੋਂ ਹੀ ਗੂੰਗਾ ਸੀ। ਉਸ ਦੇ ਮਾਤਾ-ਪਿਤਾ ਇੱਕ ਬੱਸ ਹਾਦਸੇ ਵਿੱਚ ਗੁਜ਼ਰ ਗਏ ਸਨ ਤੇ ਉਦੋਂ ਤੋਂ ਉਹ ਇਸੇ ਪੁਲ ਦੇ ਆਸ-ਪਾਸ ਰਹਿੰਦਾ ਸੀ। ਆਉਣ-ਜਾਣ ਵਾਲੇ ਟਰੱਕ ਡਰਾਈਵਰ ਤੇ ਫੌਜੀ ਉਸ ਨੂੰ ਕਦੇ ਬਿਸਕੁਟ ਜਾਂ ਕਦੇ ਖਾਣਾ ਦੇ ਦਿੰਦੇ। ਰੌਸ਼ਨ ਲਈ ਇਹ ਫੌਜੀ ਹੀ ਉਸ ਦਾ ਪਰਿਵਾਰ ਸਨ। ਜਦੋਂ ਵੀ ਫੌਜ ਦੀ ਗੱਡੀ ਗੁਜ਼ਰਦੀ, ਰੌਸ਼ਨ ਆਪਣੀਆਂ ਟੁੱਟੀਆਂ ਹੋਈਆਂ ਚੱਪਲਾਂ ਪਹਿਨ ਕੇ ਸਿੱਧਾ ਖੜ੍ਹਾ ਹੋ ਜਾਂਦਾ ਤੇ ਇੱਕ ਟੇਢਾ-ਮੇਢਾ ਸਲੂਟ ਮਾਰਦਾ। ਫੌਜੀ ਵੀ ਹੱਸ ਕੇ ਉਸ ਨੂੰ ਸਲੂਟ ਵਾਪਸ ਕਰਦੇ। ਉਸ ਪੁਲ ਦੇ ਹੇਠਾਂ ਲੋਹੇ ਦੇ ਗਾਡਰਾਂ ਵਿਚਕਾਰ ਕਬੂਤਰਾਂ ਤੇ ਚਮਗਿੱਦੜਾਂ ਨੇ ਆਪਣਾ ਘਰ ਬਣਾਇਆ ਹੋਇਆ ਸੀ। ਰੌਸ਼ਨ ਅਕਸਰ ਰੱਸੀ ਦੇ ਸਹਾਰੇ ਹੇਠਾਂ ਉਤਰਦਾ ਤੇ ਪੰਛੀਆਂ ਨੂੰ ਦਾਣਾ ਖੁਆਉਂਦਾ ਸੀ। ਉਹ ਖ਼ੁਦ ਬੋਲ ਨਹੀਂ ਸਕਦਾ ਸੀ, ਇਸ ਲਈ ਸ਼ਾਇਦ ਉਹ ਬੇਜ਼ੁਬਾਨ ਪੰਛੀਆਂ ਦੀ ਭਾਸ਼ਾ ਸਮਝਦਾ ਸੀ। ਉਸ ਰਾਤ ਤੂਫ਼ਾਨ ਬਹੁਤ ਤੇਜ਼ ਸੀ। ਬਾਰਿਸ਼ ਦੀਆਂ ਬੂੰਦਾਂ ਗੋਲਿਆਂ ਵਾਂਗ ਵਰ੍ਹ ਰਹੀਆਂ ਸਨ। ਰੌਸ਼ਨ ਆਪਣੀ ਟੀਨ ਦੀ ਛੱਤ ਹੇਠ ਦੁਬਕ ਕੇ ਬੈਠਾ ਸੀ ਕਿ ਅਚਾਨਕ ਉਸ ਨੂੰ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੋਈ। ਉਸ ਨੇ ਦੇਖਿਆ, ਪੁਲ ਦੇ ਹੇਠਾਂ ਰਹਿਣ ਵਾਲੇ ਸੈਂਕੜੇ ਚਮਗਿੱਦੜ ਅਚਾਨਕ ਘਬਰਾਹਟ ਵਿੱਚ ਬਾਹਰ ਨਿਕਲ ਰਹੇ ਹਨ ਤੇ ਬਾਰਿਸ਼ ਵਿੱਚ ਇੱਧਰ-ਉੱਧਰ ਉੱਡ ਰਹੇ ਹਨ। ਰੌਸ਼ਨ ਜਾਣਦਾ ਸੀ ਕਿ ਇੰਨੀ ਤੇਜ਼ ਬਾਰਿਸ਼ ਤੇ ਠੰਢ ਵਿੱਚ ਚਮਗਿੱਦੜ ਕਦੇ ਵੀ ਆਪਣਾ ਆਲ੍ਹਣਾ ਨਹੀਂ ਛੱਡਦੇ। ਕੁਝ ਤਾਂ ਗਲਤ ਸੀ।
ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਹ ਆਪਣੀ ਫਟੀ ਹੋਈ ਬੋਰੀ ਉੱਪਰ ਲੈ ਕੇ ਬਾਹਰ ਨਿਕਲਿਆ। ਬਾਰਿਸ਼ ਉਸ ਦੇ ਚਿਹਰੇ 'ਤੇ ਥੱਪੜਾਂ ਵਾਂਗ ਵੱਜ ਰਹੀ ਸੀ। ਉਹ ਪੁਲ ਦੀ ਰੇਲਿੰਗ ਕੋਲ ਗਿਆ ਤੇ ਹੇਠਾਂ ਝਾਕਣ ਦੀ ਕੋਸ਼ਿਸ਼ ਕੀਤੀ। ਹਨੇਰਾ ਇੰਨਾ ਜ਼ਿਆਦਾ ਸੀ ਕਿ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਪਰ ਫਿਰ ਅਚਾਨਕ ਬਿਜਲੀ ਕੜਕੀ ਤੇ ਉਸ ਇੱਕ ਪਲ ਦੀ ਰੌਸ਼ਨੀ ਵਿੱਚ ਰੌਸ਼ਨ ਨੇ ਜੋ ਦੇਖਿਆ, ਉਸ ਨਾਲ ਉਸ ਦਾ ਖ਼ੂਨ ਜੰਮ ਗਿਆ। ਪੁਲ ਦੇ ਠੀਕ ਹੇਠਾਂ ਲੋਹੇ ਦੇ ਮੁੱਖ ਪਿੱਲਰ ਕੋਲ ਰੱਸੀਆਂ ਦੇ ਸਹਾਰੇ ਲਟਕੇ ਹੋਏ ਚਾਰ-ਪੰਜ ਆਦਮੀ ਦਿਖਾਈ ਦਿੱਤੇ। ਉਹਨਾਂ ਨੇ ਕਾਲੇ ਕੱਪੜੇ ਪਹਿਨੇ ਹੋਏ ਸਨ ਤੇ ਉਹਨਾਂ ਦੇ ਮੂੰਹ ਢਕੇ ਹੋਏ ਸਨ। ਉਹ ਫ਼ੌਜ ਦੇ ਇੰਜੀਨੀਅਰ ਤਾਂ ਨਹੀਂ ਸਨ। ਉਹਨਾਂ ਦੇ ਹੱਥਾਂ ਵਿੱਚ ਗੈਸ ਕਟਰ ਨਹੀਂ, ਬਲਕਿ ਆਰੀਆਂ ਤੇ ਕੁਝ ਅਜੀਬ ਜਿਹੇ ਪੈਕਟ ਸਨ। ਉਹ ਪੁਲ ਦੇ ਮੁੱਖ ਜੋੜਾਂ 'ਤੇ ਵਿਸਫੋਟਕ ਲਗਾ ਰਹੇ ਸਨ। ਰੌਸ਼ਨ ਦਾ ਸਰੀਰ ਕੰਬ ਗਿਆ। ਉਹ ਸਮਝ ਗਿਆ ਕਿ ਇਹ ਦੁਸ਼ਮਣ ਦੇ ਕਮਾਂਡੋ ਹਨ ਜੋ ਪੁਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਸਨ, ਤਾਂ ਜੋ ਜਦੋਂ ਫ਼ੌਜ ਦਾ ਭਾਰੀ ਕਾਫ਼ਲਾ ਇਸ ਉੱਪਰੋਂ ਗੁਜ਼ਰੇ ਤਾਂ ਪੁਲ ਉਹਨਾਂ ਦੇ ਭਾਰ ਨਾਲ ਟੁੱਟ ਜਾਵੇ ਤੇ ਇਹ ਇੱਕ ਹਾਦਸਾ ਲੱਗੇ, ਹਮਲਾ ਨਹੀਂ। ਇਹ ਇੱਕ ਬਹੁਤ ਡੂੰਘੀ ਤੇ ਘਟੀਆ ਸਾਜ਼ਿਸ਼ ਸੀ। ਰੌਸ਼ਨ ਤੁਰੰਤ ਉੱਥੋਂ ਭੱਜਿਆ ਤੇ ਪੁਲ ਦੇ ਦੂਜੇ ਪਾਸੇ ਬਣੀ ਆਰਮੀ ਚੈੱਕ ਪੋਸਟ ਵੱਲ ਦੌੜਿਆ। ਉਸ ਦੇ ਪੈਰ ਚਿੱਕੜ ਵਿੱਚ ਫਿਸਲ ਰਹੇ ਸਨ, ਪਰ ਉਹ ਡਿੱਗਦਾ, ਢਹਿੰਦਾ ਫਿਰ ਉੱਠ ਖੜ੍ਹਦਾ। ਉੱਥੇ ਸੰਤਰੀ ਤੈਨਾਤ ਸੀ। ਬਾਰਿਸ਼ ਕਰਕੇ ਉਹ ਰੇਨਕੋਟ ਪਹਿਨ ਕੇ ਬੰਕਰ ਦੇ ਅੰਦਰੋਂ ਨਿਗਰਾਨੀ ਕਰ ਰਹੇ ਸਨ। ਰੌਸ਼ਨ ਉੱਥੇ ਪਹੁੰਚਿਆ ਤੇ ਗੇਟ ਨੂੰ ਜ਼ੋਰ-ਜ਼ੋਰ ਨਾਲ ਪਿੱਟਣ ਲੱਗਾ। ਉਸ ਨੇ ਅਜੀਬ ਜਿਹੀਆਂ ਆਵਾਜ਼ਾਂ ਕੱਢੀਆਂ। ਸੰਤਰੀ ਨੇ ਖਿੜਕੀ ਖੋਲ੍ਹੀ ਤੇ ਚੀਕਿਆ, "ਓਏ ਰੌਸ਼ਨ, ਕੀ ਹੋਇਆ? ਕਿਉਂ ਰੌਲਾ ਪਾ ਰਿਹਾ ਹੈਂ? ਭੱਜ ਇੱਥੋਂ, ਅੱਜ ਮੌਸਮ ਬਹੁਤ ਖ਼ਰਾਬ ਹੈ।" ਰੌਸ਼ਨ ਨੇ ਆਪਣੇ ਹੱਥਾਂ ਨਾਲ ਇਸ਼ਾਰਾ ਕੀਤਾ। ਉਸ ਨੇ ਆਪਣੇ ਗਲੇ 'ਤੇ ਹੱਥ ਚਲਾਇਆ, ਮੌਤ ਦਾ ਇਸ਼ਾਰਾ। ਫਿਰ ਪੁਲ ਵੱਲ ਉਂਗਲ ਉਠਾਈ ਤੇ ਫਿਰ ਧਮਾਕੇ ਵਰਗਾ ਇਸ਼ਾਰਾ ਕੀਤਾ। ਪਰ ਹਨੇਰੇ ਤੇ ਬਾਰਿਸ਼ ਵਿੱਚ ਸੰਤਰੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਸੰਤਰੀ ਨੂੰ ਲੱਗਿਆ ਕਿ ਰੌਸ਼ਨ ਠੰਢ ਨਾਲ ਕੰਬ ਰਿਹਾ, ਸ਼ਾਇਦ ਖਾਣਾ ਮੰਗ ਰਿਹਾ ਹੈ। ਸੰਤਰੀ ਨੇ ਆਪਣੀ ਜੇਬ ਵਿੱਚੋਂ ਬਿਸਕੁਟ ਦਾ ਇੱਕ ਪੈਕਟ ਕੱਢਿਆ ਅਤੇ ਬਾਹਰ ਸੁੱਟ ਦਿੱਤਾ। "ਲੈ, ਖਾ ਲੈ ਤੇ ਸੌਂ ਜਾ, ਦਿਮਾਗ਼ ਨਾ ਖਾ।" ਰੌਸ਼ਨ ਨੇ ਬਿਸਕੁਟ ਨੂੰ ਹੱਥ ਵੀ ਨਹੀਂ ਲਗਾਇਆ, ਉਹ ਰੋਣ ਲੱਗਾ। ਉਹ ਕਿਵੇਂ ਸਮਝਾਵੇ ਕਿ ਹੇਠਾਂ ਮੌਤ ਵਿਛਾਈ ਜਾ ਰਹੀ ਹੈ। ਉਸ ਨੇ ਫਿਰ ਤੋਂ ਗੇਟ ਪਿੱਟਣਾ ਸ਼ੁਰੂ ਕਰ ਦਿੱਤਾ। ਇਸ ਵਾਰ ਉਸ ਨੇ ਇੱਕ ਪੱਥਰ ਚੁੱਕਿਆ ਤੇ ਲੋਹੇ ਦੇ ਗੇਟ 'ਤੇ ਮਾਰਿਆ ਤਾਂ ਜੋ ਸ਼ੋਰ ਹੋਵੇ। ਅੰਦਰੋਂ ਇੱਕ ਹੌਲਦਾਰ ਗੁੱਸੇ ਵਿੱਚ ਬਾਹਰ ਆਇਆ। "ਕੌਣ ਹੈ ਵੇ? ਕਿਉਂ ਸਿਰਦਰਦੀ ਲਾਈ ਹੋਈ ਐ?" ਸੰਤਰੀ ਨੇ ਕਿਹਾ, "ਸਰ, ਇਹ ਗੂੰਗਾ ਹੈ, ਪਾਗਲ ਹੋ ਗਿਆ ਹੈ, ਅੱਜ ਮੰਨ ਹੀ ਨਹੀਂ ਰਿਹਾ।" ਹੌਲਦਾਰ ਨੇ ਰੌਸ਼ਨ ਨੂੰ ਧੱਕਾ ਦਿੱਤਾ, "ਚੱਲ ਭੱਜ ਇੱਥੋਂ, ਤੈਨੂੰ ਨਹੀਂ ਪਤਾ ਹੁਣੇ ਥੋੜ੍ਹੀ ਦੇਰ ਵਿੱਚ ਕਰਨਲ ਸਾਹਬ ਦਾ ਕਾਫ਼ਲਾ ਆਉਣ ਵਾਲਾ ਹੈ। ਜੇ ਉਹਨਾਂ ਨੇ ਤੈਨੂੰ ਇੱਥੇ ਵੇਖ ਲਿਆ ਤਾਂ ਸਾਡੀ ਸ਼ਾਮਤ ਆ ਜਾਵੇਗੀ, ਜਾ ਇੱਥੋਂ।" ਰੌਸ਼ਨ ਦੀਆਂ ਅੱਖਾਂ ਸਾਹਮਣੇ ਹਨੇਰਾ ਛਾ ਗਿਆ। ਕਾਫ਼ਲਾ? ਉਸ ਨੂੰ ਯਾਦ ਆਇਆ ਕਿ ਹਰ ਮੰਗਲਵਾਰ ਦੀ ਰਾਤ ਨੂੰ ਗੋਲਾ-ਬਾਰੂਦ ਤੇ ਰਾਸ਼ਨ ਲੈ ਕੇ ਵੱਡੇ ਟਰੱਕਾਂ ਦਾ ਕਾਫ਼ਲਾ ਉੱਪਰਲੀ ਪੋਸਟ 'ਤੇ ਜਾਂਦਾ ਹੈ।
ਜੇਕਰ ਉਹ ਕਾਫ਼ਲਾ ਉਸ ਕਮਜ਼ੋਰ ਪੁਲ 'ਤੇ ਆ ਗਿਆ, ਤਾਂ ਸਭ ਕੁਝ ਖ਼ਤਮ ਹੋ ਜਾਵੇਗਾ। ਪੰਜਾਹ ਜਵਾਨ, ਗੱਡੀਆਂ, ਹਥਿਆਰ, ਸਭ ਉਸ ਹਜ਼ਾਰ ਫੁੱਟ ਡੂੰਘੀ ਖਾਈ ਵਿੱਚ ਸਮਾ ਜਾਣਗੇ। ਰੌਸ਼ਨ ਨੂੰ ਉੱਥੋਂ ਭਜਾ ਦਿੱਤਾ ਗਿਆ। ਉਹ ਵਾਪਸ ਆਪਣੀ ਟੀਨ ਦੀ ਛੱਤ ਕੋਲ ਆਇਆ। ਉਸ ਕੋਲ ਸਮਾਂ ਨਹੀਂ ਸੀ। ਉਸ ਨੇ ਸੜਕ 'ਤੇ ਕੰਨ ਲਗਾ ਕੇ ਸੁਣਿਆ। ਦੂਰੋਂ ਉਸ ਨੂੰ ਭਾਰੀ ਇੰਜਣਾਂ ਦੀ ਗੜਗੜਾਹਟ ਸੁਣਾਈ ਦਿੱਤੀ। ਕਾਫ਼ਲਾ ਆ ਰਿਹਾ ਸੀ। ਸ਼ਾਇਦ ਪੰਜ ਮਿੰਟ, ਸ਼ਾਇਦ ਉਸ ਤੋਂ ਵੀ ਘੱਟ। ਰੌਸ਼ਨ ਨੇ ਪੁਲ ਵੱਲ ਦੇਖਿਆ। ਦੁਸ਼ਮਣ ਆਪਣਾ ਕੰਮ ਕਰਕੇ ਸ਼ਾਇਦ ਰੱਸੀਆਂ ਰਾਹੀਂ ਹੇਠਾਂ ਉਤਰ ਕੇ ਭੱਜ ਚੁੱਕੇ ਸਨ। ਪੁਲ ਉੱਪਰੋਂ ਬਿਲਕੁਲ ਠੀਕ ਦਿਸ ਰਿਹਾ ਸੀ, ਪਰ ਅੰਦਰੋਂ ਖੋਖਲਾ ਹੋ ਚੁੱਕਾ ਸੀ। ਜਿਵੇਂ ਹੀ ਪਹਿਲਾ ਭਾਰੀ ਟਰੱਕ ਇਸ 'ਤੇ ਚੜ੍ਹੇਗਾ, ਲੋਹੇ ਦੇ ਪਿੱਲਰ ਕਾਗਜ਼ ਵਾਂਗ ਪਾਟ ਜਾਣਗੇ। ਰੌਸ਼ਨ ਨੇ ਇੱਕ ਫ਼ੈਸਲਾ ਕੀਤਾ। ਜੇਕਰ ਉਸ ਦੀ ਗੱਲ ਕੋਈ ਸੁਣ ਨਹੀਂ ਰਿਹਾ, ਤਾਂ ਉਸ ਨੂੰ ਕੁਝ ਅਜਿਹਾ ਕਰਨਾ ਹੋਵੇਗਾ ਜਿਸ ਨਾਲ ਗੱਡੀਆਂ ਰੁਕ ਜਾਣ। ਉਸ ਨੂੰ ਉਹਨਾਂ ਹੀ ਉਹਨਾਂ ਨੂੰ ਰੋਕਣਾ ਪੈਣਾ ਸੀ। ਉਹ ਆਪਣੀ ਝੌਂਪੜੀ ਵਿੱਚ ਗਿਆ, ਜਿੱਥੇ ਉਸ ਨੇ ਸਰਦੀਆਂ ਵਿੱਚ ਅੱਗ ਬਾਲਣ ਲਈ ਥੋੜ੍ਹਾ ਜਿਹਾ ਮਿੱਟੀ ਦਾ ਤੇਲ ਤੇ ਕੁਝ ਪੁਰਾਣੇ ਕੱਪੜੇ ਰੱਖੇ ਹੋਏ ਸਨ। ਉਸ ਨੇ ਇੱਕ ਲੰਬੀ ਲੱਕੜ ਚੁੱਕੀ, ਉਸ ਉੱਤੇ ਕੱਪੜੇ ਲਪੇਟੇ ਤੇ ਸਾਰਾ ਮਿੱਟੀ ਦਾ ਤੇਲ ਉਸ ਉੱਪਰ ਉਲਟਾ ਦਿੱਤਾ। ਉਸ ਨੇ ਮਾਚਿਸ ਲੱਭੀ। ਉਸ ਦੇ ਹੱਥ ਕੰਬ ਰਹੇ ਸਨ। ਕਾਫ਼ਲੇ ਦੀਆਂ ਹੈੱਡਲਾਈਟਾਂ ਹੁਣ ਮੋੜ 'ਤੇ ਦਿਖਾਈ ਦੇਣ ਲੱਗੀਆਂ ਸਨ। ਰੌਸ਼ਨੀ ਦੀਆਂ ਲੰਬੀਆਂ ਲਕੀਰਾਂ ਬਾਰਿਸ਼ ਨੂੰ ਚੀਰਦੀਆਂ ਹੋਈਆਂ ਆ ਰਹੀਆਂ ਸਨ। ਰੌਸ਼ਨ ਨੇ ਤੀਲੀ ਬਾਲੀ, ਮਸ਼ਾਲ ਭੜਕ ਉੱਠੀ। ਉਹ ਪੁਲ ਦੇ ਵਿਚਕਾਰ ਵੱਲ ਦੌੜ ਪਿਆ। ਮਸ਼ਾਲ ਤੇਜ਼ ਹਵਾ ਕਾਰਨ ਝੂਲ ਰਹੀ ਸੀ। ਕਾਫ਼ਲਾ ਤੇਜ਼ੀ ਨਾਲ ਆ ਰਿਹਾ ਸੀ। ਸਭ ਤੋਂ ਅੱਗੇ ਇੱਕ ਬਖ਼ਤਰਬੰਦ ਜਿਪਸੀ ਸੀ ਤੇ ਉਸ ਦੇ ਪਿੱਛੇ ਭਾਰੀ ਟਰੱਕ। ਡਰਾਈਵਰਾਂ ਨੂੰ ਉਮੀਦ ਨਹੀਂ ਸੀ ਕਿ ਇੰਨੀ ਰਾਤ ਨੂੰ ਤੇ ਅਜਿਹੇ ਤੂਫ਼ਾਨ ਵਿੱਚ ਕੋਈ ਪੁਲ ਦੇ ਵਿਚਕਾਰ ਖੜ੍ਹਾ ਹੋਵੇਗਾ। ਰੌਸ਼ਨ ਪੁਲ ਦੇ ਐਨ ਵਿਚਕਾਰ ਖੜ੍ਹਾ ਹੋ ਗਿਆ। ਇੱਕ ਛੋਟਾ ਜਿਹਾ ਬਾਰਾਂ ਸਾਲ ਦਾ ਬੱਚਾ ਹੱਥ ਵਿੱਚ ਬਲਦੀ ਹੋਈ ਅੱਗ ਲੈ ਕੇ ਮੌਤ ਦੇ ਸਾਹਮਣੇ ਚੱਟਾਨ ਵਾਂਗ ਖੜ੍ਹਾ ਸੀ। ਉਹ ਮਸ਼ਾਲ ਨੂੰ ਜ਼ੋਰ-ਜ਼ੋਰ ਨਾਲ ਹਿਲਾਉਣ ਲੱਗਾ। ਉਸ ਦੇ ਮੂੰਹ ਵਿੱਚੋਂ ਸਿਰਫ਼ ਬੇਵੱਸ ਆਵਾਜ਼ਾਂ ਨਿਕਲ ਰਹੀਆਂ ਸਨ, ਪਰ ਉਸ ਦੀਆਂ ਅੱਖਾਂ ਵਿੱਚ ਅੰਗਾਰੇ ਸਨ। ਜਿਪਸੀ ਦੇ ਡਰਾਈਵਰ ਨੇ ਅਚਾਨਕ ਸਾਹਮਣੇ ਅੱਗ ਦੇਖੀ ਤੇ ਪੂਰੀ ਤਾਕਤ ਨਾਲ ਬ੍ਰੇਕਾਂ ਮਾਰੀਆਂ। "ਸਰ, ਸਾਹਮਣੇ ਕੋਈ ਹੈ!" ਟਾਇਰਾਂ ਨੇ ਗਿੱਲੀ ਸੜਕ 'ਤੇ ਚੀਕ ਮਾਰੀ। ਗੱਡੀ ਫਿਸਲਦੀ ਹੋਈ ਰੌਸ਼ਨ ਵੱਲ ਵਧੀ। ਰੌਸ਼ਨ ਆਪਣੀ ਜਗ੍ਹਾ ਤੋਂ ਨਾ ਹਿੱਲਿਆ। ਉਸ ਨੂੰ ਡਰ ਲੱਗ ਰਿਹਾ ਸੀ, ਪਰ ਉਹ ਪਿੱਛੇ ਨਹੀਂ ਹਟਿਆ। ਜਿਪਸੀ ਰੌਸ਼ਨ ਤੋਂ ਸਿਰਫ਼ ਦੋ ਇੰਚ ਦੂਰ ਆ ਕੇ ਰੁਕੀ। ਬੰਪਰ ਉਸ ਦੇ ਗੋਡਿਆਂ ਨੂੰ ਛੂਹ ਗਿਆ ਸੀ। ਪਿੱਛੇ ਆ ਰਹੇ ਟਰੱਕ ਵੀ ਇੱਕ ਦੂਜੇ ਨਾਲ ਟਕਰਾਉਂਦੇ-ਟਕਰਾਉਂਦੇ ਰੁਕ ਗਏ। ਜਿਪਸੀ ਵਿੱਚੋਂ ਇੱਕ ਮੇਜਰ ਸਾਹਬ ਗੁੱਸੇ ਵਿੱਚ ਬਾਹਰ ਨਿਕਲੇ। ਉਹਨਾਂ ਦੇ ਹੱਥ ਵਿੱਚ ਰਾਈਫ਼ਲ ਸੀ। "ਕੌਣ ਹੈਂ ਬੇਵਕੂਫ਼ਾ? ਮਰਨਾ ਹੈ ਤੈਨੂੰ?" ਮੇਜਰ ਸਾਹਬ ਨੇ ਦੇਖਿਆ ਕਿ ਸਾਹਮਣੇ ਉਹੀ ਗੂੰਗਾ ਲੜਕਾ ਖੜ੍ਹਾ ਹੈ। ਉਹ ਬਾਰਿਸ਼ ਵਿੱਚ ਪੂਰੀ ਤਰ੍ਹਾਂ ਭਿੱਜ ਚੁੱਕਾ ਸੀ, ਪਰ ਉਸ ਨੇ ਮਸ਼ਾਲ ਨਹੀਂ ਸੀ ਛੱਡੀ। ਉਹ ਬੁਰੀ ਤਰ੍ਹਾਂ ਰੋ ਰਿਹਾ ਸੀ ਤੇ ਵਾਰ-ਵਾਰ ਪੁਲ ਦੇ ਹੇਠਾਂ ਇਸ਼ਾਰਾ ਕਰ ਰਿਹਾ ਸੀ।
ਮੇਜਰ ਸਾਹਬ ਦਾ ਗੁੱਸਾ ਥੋੜ੍ਹਾ ਘੱਟ ਹੋਇਆ। ਉਹਨਾਂ ਨੇ ਰੌਸ਼ਨ ਦੀਆਂ ਅੱਖਾਂ ਵਿੱਚ ਦੇਖਿਆ। ਉੱਥੇ ਪਾਗਲਪਣ ਨਹੀਂ ਸੀ, ਬਲਕਿ ਇੱਕ ਭਿਆਨਕ ਡਰ ਤੇ ਬੇਨਤੀ ਸੀ। ਰੌਸ਼ਨ ਨੇ ਮੇਜਰ ਦਾ ਹੱਥ ਫੜਿਆ ਤੇ ਉਹਨਾਂ ਨੂੰ ਰੇਲਿੰਗ ਵੱਲ ਖਿੱਚਣ ਲੱਗਾ। ਮੇਜਰ ਸਾਹਬ ਸਮਝਦਾਰ ਅਫ਼ਸਰ ਸਨ। ਉਹਨਾਂ ਨੇ ਦੇਖਿਆ ਕਿ ਬੱਚਾ ਆਪਣੀ ਜਾਨ 'ਤੇ ਖੇਡ ਕੇ ਗੱਡੀ ਦੇ ਸਾਹਮਣੇ ਖੜ੍ਹਾ ਹੋਇਆ ਹੈ, ਜ਼ਰੂਰ ਕੋਈ ਵੱਡੀ ਗੱਲ ਹੈ। ਉਹਨਾਂ ਨੇ ਟਾਰਚ ਕੱਢੀ ਅਤੇ ਪੁਲ ਦੇ ਕਿਨਾਰੇ ਗਏ। ਰੌਸ਼ਨ ਨੇ ਹੇਠਾਂ ਇਸ਼ਾਰਾ ਕੀਤਾ। ਮੇਜਰ ਨੇ ਟਾਰਚ ਦੀ ਤੇਜ਼ ਰੌਸ਼ਨੀ ਹੇਠਾਂ ਮਾਰੀ। ਪਹਿਲਾਂ ਉਹਨਾਂ ਨੂੰ ਕੁਝ ਨਹੀਂ ਦਿਖਿਆ, ਪਰ ਫਿਰ ਉਹਨਾਂ ਦੀ ਨਜ਼ਰ ਪੁਲ ਦੇ ਮੁੱਖ ਜੋੜ 'ਤੇ ਪਈ। ਉੱਥੇ ਵੈਲਡਿੰਗ ਤਾਜ਼ੀ ਟੁੱਟੀ ਹੋਈ ਸੀ ਤੇ ਇੱਕ ਕਾਲੇ ਰੰਗ ਦਾ ਪੈਕਟ ਚਿਪਕਿਆ ਹੋਇਆ ਸੀ, ਜਿਸ 'ਤੇ ਇੱਕ ਲਾਲ ਬੱਤੀ ਜਗ-ਬੁਝ ਰਹੀ ਸੀ। ਟਾਈਮਰ ਬੰਬ! ਤੇ ਉਸ ਦੇ ਨਾਲ ਹੀ ਪੁਲ ਦੇ ਪਿੱਲਰ ਨੂੰ ਆਰੀ ਨਾਲ ਕੱਟਿਆ ਗਿਆ ਸੀ। ਮੇਜਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੇ ਤੁਰੰਤ ਚੀਕ ਕੇ ਹੁਕਮ ਦਿੱਤਾ, "ਪਿੱਛੇ ਹਟੋ! ਸਾਰੀਆਂ ਗੱਡੀਆਂ ਤੁਰੰਤ ਪਿੱਛੇ ਲਓ। ਪੁਲ 'ਤੇ ਬੰਬ ਹੈ! Move back!" ਅਫ਼ਰਾ-ਤਫ਼ਰੀ ਮੱਚ ਗਈ। ਸਾਰੇ ਡਰਾਈਵਰ ਆਪਣੀਆਂ ਗੱਡੀਆਂ ਰਿਵਰਸ ਗੇਅਰ ਵਿੱਚ ਪਾ ਕੇ ਪਿੱਛੇ ਲੈ ਜਾਣ ਲੱਗੇ। ਜਿਵੇਂ ਹੀ ਆਖ਼ਰੀ ਟਰੱਕ ਪੁਲ ਤੋਂ ਉਤਰ ਕੇ ਪੱਕੀ ਜ਼ਮੀਨ 'ਤੇ ਆਇਆ, ਇੱਕ ਜ਼ੋਰਦਾਰ ਧਮਾਕਾ ਹੋਇਆ। ਧੂਮ! ਉਹ ਸ਼ਾਇਦ ਟਾਈਮਰ ਨਾਲ ਨਹੀਂ, ਬਲਕਿ ਰਿਮੋਟ ਨਾਲ ਫਟਿਆ ਸੀ। ਦੁਸ਼ਮਣ ਆਸ-ਪਾਸ ਹੀ ਸੀ ਤੇ ਦੇਖ ਰਿਹਾ ਸੀ ਕਿ ਗੱਡੀਆਂ ਪੁਲ 'ਤੇ ਨਹੀਂ ਚੜ੍ਹੀਆਂ, ਤਾਂ ਉਹਨਾਂ ਨੇ ਪੁਲ ਨੂੰ ਉਡਾ ਦਿੱਤਾ। ਅੱਧਾ ਪੁਲ ਟੁੱਟ ਕੇ ਉਸ ਡੂੰਘੀ ਖਾਈ ਵਿੱਚ ਜਾ ਡਿੱਗਿਆ। ਲੋਹੇ ਦੇ ਵੱਡੇ-ਵੱਡੇ ਟੁਕੜੇ ਨਦੀ ਵਿੱਚ ਸਮਾ ਗਏ। ਜੇਕਰ ਗੱਡੀਆਂ ਉੱਥੇ ਹੁੰਦੀਆਂ ਤਾਂ ਕੋਈ ਵੀ ਜਵਾਨ ਜਿਉਂਦਾ ਨਾ ਬਚਦਾ। ਧਮਾਕੇ ਦੀ ਆਵਾਜ਼ ਨਾਲ ਪੂਰੀ ਘਾਟੀ ਗੂੰਜ ਉੱਠੀ। ਮੇਜਰ ਸਾਹਬ ਤੇ ਬਾਕੀ ਜਵਾਨ ਜ਼ਮੀਨ 'ਤੇ ਲੇਟ ਗਏ ਸਨ। ਜਦੋਂ ਧੂੜ ਤੇ ਧੂੰਆਂ ਹਟਿਆ ਤਾਂ ਉਹਨਾਂ ਨੇ ਦੇਖਿਆ ਕਿ ਪੁਲ ਦਾ ਉਹ ਹਿੱਸਾ ਗਾਇਬ ਹੈ, ਜਿੱਥੇ ਹੁਣੇ ਉਹਨਾਂ ਦੀ ਗੱਡੀ ਜਾਣ ਵਾਲੀ ਸੀ। ਚਾਰੋਂ ਪਾਸੇ ਸੰਨਾਟਾ ਛਾ ਗਿਆ, ਸਿਰਫ਼ ਬਾਰਿਸ਼ ਦੀ ਆਵਾਜ਼ ਆ ਰਹੀ ਸੀ। ਮੇਜਰ ਸਾਹਬ ਉੱਠੇ। ਉਹਨਾਂ ਦੀ ਵਰਦੀ ਚਿੱਕੜ ਨਾਲ ਲਿੱਬੜੀ ਹੋਈ ਸੀ। ਉਹਨਾਂ ਨੇ ਚਾਰੋਂ ਤਰਫ਼ ਦੇਖਿਆ, "ਉਹ ਲੜਕਾ ਕਿੱਥੇ ਹੈ? ਰੌਸ਼ਨ ਕਿੱਥੇ ਹੈ?" ਜਵਾਨਾਂ ਨੇ ਟਾਰਚਾਂ ਜਲਾ ਕੇ ਲੱਭਣਾ ਸ਼ੁਰੂ ਕੀਤਾ। ਧਮਾਕੇ ਦੇ ਝਟਕੇ ਨਾਲ ਰੌਸ਼ਨ ਰੇਲਿੰਗ ਨਾਲ ਟਕਰਾ ਕੇ ਦੂਰ ਜਾ ਡਿੱਗਿਆ ਸੀ ਤੇ ਸੜਕ ਦੇ ਕਿਨਾਰੇ ਬੇਹੋਸ਼ ਪਿਆ ਸੀ। ਉਸ ਦੇ ਸਿਰ ਵਿੱਚੋਂ ਖ਼ੂਨ ਵਹਿ ਰਿਹਾ ਸੀ। ਮੇਜਰ ਸਾਹਬ ਦੌੜ ਕੇ ਉਸ ਕੋਲ ਗਏ ਤੇ ਉਸ ਛੋਟੇ ਜਿਹੇ ਬੱਚੇ ਨੂੰ ਆਪਣੀ ਗੋਦ ਵਿੱਚ ਉਠਾ ਲਿਆ। "ਮੈਡੀਕਲ! ਜਲਦੀ ਮੈਡੀਕਲ ਨੂੰ ਬੁਲਾਓ!" ਰੌਸ਼ਨ ਦੇ ਸਾਹ ਚੱਲ ਰਹੇ ਸਨ। ਉਸ ਨੂੰ ਤੁਰੰਤ ਜੀਪ ਵਿੱਚ ਪਾਇਆ ਤੇ ਪਿੱਛੇ ਬੇਸ ਹਸਪਤਾਲ ਲਿਜਾਇਆ ਗਿਆ। ਪੂਰੀ ਰਾਤ ਆਪਰੇਸ਼ਨ ਚੱਲਿਆ। ਮੇਜਰ ਸਾਹਬ ਸਾਰੀ ਰਾਤ ਹਸਪਤਾਲ ਦੇ ਲਾਂਘੇ ਵਿੱਚ ਟਹਿਲਦੇ ਰਹੇ। ਉਹ ਆਪਣੇ ਘਰ ਫ਼ੋਨ ਕਰਨਾ ਭੁੱਲ ਗਏ, ਪਰ ਰੌਸ਼ਨ ਦੀ ਸਲਾਮਤੀ ਦੀ ਦੁਆ ਮੰਗਣੀ ਨਹੀਂ ਭੁੱਲੇ। ਸਵੇਰ ਹੋਈ, ਤੂਫ਼ਾਨ ਥੰਮ ਚੁੱਕਾ ਸੀ। ਡਾਕਟਰ ਬਾਹਰ ਆਏ। ਮੇਜਰ ਨੇ ਪੁੱਛਿਆ, "ਉਹ ਕਿਵੇਂ ਹੈ?" ਡਾਕਟਰ ਨੇ ਮੁਸਕਰਾਉਂਦੇ ਹੋਏ ਕਿਹਾ, "ਮੇਜਰ, ਉਹ ਬੱਚਾ ਲੋਹੇ ਦਾ ਬਣਿਆ ਹੈ। ਖ਼ਤਰੇ ਤੋਂ ਬਾਹਰ ਹੈ। ਉਸ ਨੂੰ ਹੋਸ਼ ਆ ਗਿਆ ਹੈ।"
ਮੇਜਰ ਸਾਹਬ ਦੌੜ ਕੇ ਅੰਦਰ ਗਏ। ਰੌਸ਼ਨ ਬਿਸਤਰ 'ਤੇ ਲੇਟਿਆ ਸੀ, ਸਿਰ 'ਤੇ ਪੱਟੀ ਬੱਝੀ ਹੋਈ ਸੀ। ਜਿਵੇਂ ਹੀ ਉਸ ਨੇ ਮੇਜਰ ਨੂੰ ਦੇਖਿਆ, ਉਸ ਨੇ ਲੇਟੇ-ਲੇਟੇ ਹੀ ਆਪਣਾ ਉਹੀ ਟੇਢਾ-ਮੇਢਾ ਸਲੂਟ ਮਾਰਿਆ। ਮੇਜਰ ਸਾਹਬ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ। ਜਿਹੜੇ ਫ਼ੌਜੀ ਆਪਣੀ ਮੌਤ ਤੋਂ ਨਹੀਂ ਡਰਦੇ, ਅੱਜ ਇੱਕ ਬੱਚੇ ਦੀ ਮਾਸੂਮੀਅਤ ਦੇਖ ਕੇ ਰੋ ਪਏ। ਮੇਜਰ ਨੇ ਅੱਗੇ ਵਧ ਕੇ ਉਸ ਨੂੰ ਗਲੇ ਲਗਾ ਲਿਆ। "ਸੌਰੀ ਬੇਟੇ, ਸਾਨੂੰ ਤੈਨੂੰ ਪਛਾਣਨ ਵਿੱਚ ਦੇਰ ਹੋ ਗਈ। ਤੂੰ ਅੱਜ ਸਿਰਫ਼ ਪੰਜਾਹ ਜਾਨਾਂ ਹੀ ਨਹੀਂ ਬਚਾਈਆਂ, ਸਗੋਂ ਪੰਜਾਹ ਪਰਿਵਾਰਾਂ ਨੂੰ ਉੱਜੜਨ ਤੋਂ ਬਚਾਇਆ ਹੈ।" ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਦਿੱਲੀ ਤੱਕ ਗੱਲ ਪਹੁੰਚੀ ਕਿ ਕਿਵੇਂ ਇੱਕ ਗੂੰਗੇ ਬੱਚੇ ਨੇ, ਜਿਸ ਨੂੰ ਸੰਤਰੀ ਨੇ ਭਜਾ ਦਿੱਤਾ ਸੀ, ਇੱਕ ਪੂਰੀ ਬਟਾਲੀਅਨ ਨੂੰ ਬਚਾ ਲਿਆ। ਅਗਲੇ ਦਿਨ ਜਨਰਲ ਸਾਹਬ ਖ਼ੁਦ ਹੈਲੀਕਾਪਟਰ ਰਾਹੀਂ ਆਏ। ਇੱਕ ਵੱਡਾ ਸਮਾਗਮ ਰੱਖਿਆ ਗਿਆ। ਰੌਸ਼ਨ ਨੂੰ ਨਵੀਂ ਵਰਦੀ ਪਹਿਨਾਈ ਗਈ, ਇੱਕ ਛੋਟੀ ਜਿਹੀ ਫ਼ੌਜੀ ਵਰਦੀ ਜੋ ਖ਼ਾਸ ਉਸ ਲਈ ਸਿਲਵਾਈ ਗਈ ਸੀ। ਜਨਰਲ ਸਾਹਬ ਨੇ ਸਭ ਦੇ ਸਾਹਮਣੇ ਮੈਡਲ ਰੌਸ਼ਨ ਦੀ ਛਾਤੀ 'ਤੇ ਲਗਾਇਆ। ਉਹਨਾਂ ਨੇ ਮਾਈਕ 'ਤੇ ਇਸ਼ਾਰਿਆਂ ਰਾਹੀਂ ਅਨੁਵਾਦ ਕਰਨ ਵਾਲੇ ਦੇ ਜ਼ਰੀਏ ਪੁੱਛਿਆ, "ਰੌਸ਼ਨ, ਤੈਨੂੰ ਇਨਾਮ ਵਿੱਚ ਕੀ ਚਾਹੀਦਾ ਹੈ? ਅਸੀਂ ਤੈਨੂੰ ਸ਼ਹਿਰ ਦੇ ਵੱਡੇ ਸਕੂਲ ਭੇਜ ਸਕਦੇ ਹਾਂ। ਤੈਨੂੰ ਘਰ ਦੇ ਸਕਦੇ ਹਾਂ।" ਰੌਸ਼ਨ ਨੇ ਆਪਣੀ ਜੇਬ ਵਿੱਚੋਂ ਇੱਕ ਕਾਗਜ਼ ਦਾ ਟੁਕੜਾ ਕੱਢਿਆ ਤੇ ਜਨਰਲ ਸਾਹਬ ਨੂੰ ਦਿੱਤਾ। ਉਸ 'ਤੇ ਟੁੱਟੀ-ਫੁੱਟੀ ਡਰਾਇੰਗ ਬਣੀ ਸੀ ਤੇ ਕਿਸੇ ਕੋਲੋਂ ਲਿਖਵਾਇਆ ਗਿਆ ਸੀ। ਉਸ ਵਿੱਚ ਲਿਖਿਆ ਸੀ, "ਸਾਹਬ, ਮੈਂ ਸ਼ਹਿਰ ਨਹੀਂ ਜਾਣਾ। ਮੈਂ ਇੱਥੇ ਹੀ ਰਹਿਣਾ ਹੈ। ਬੱਸ ਤੁਸੀਂ ਮੈਨੂੰ ਫ਼ੌਜ ਵਿੱਚ ਭਰਤੀ ਕਰ ਲਓ। ਮੈਂ ਬੋਲ ਨਹੀਂ ਸਕਦਾ, ਪਰ ਮੈਂ ਦੇਸ਼ ਲਈ ਗੋਲੀ ਖਾ ਸਕਦਾ ਹਾਂ। ਮੈਨੂੰ ਆਪਣੀ ਵਰਦੀ ਦੇ ਦਿਓ।" ਉਸ ਖ਼ਤ ਨੂੰ ਪੜ੍ਹ ਕੇ ਜਨਰਲ ਸਾਹਬ ਦਾ ਗਲਾ ਭਰ ਆਇਆ। ਉਹਨਾਂ ਨੇ ਮਾਈਕ 'ਤੇ ਐਲਾਨ ਕੀਤਾ, "ਨਿਯਮ ਕਹਿੰਦੇ ਹਨ ਕਿ ਤੂੰ ਅਜੇ ਬੱਚਾ ਹੈਂ ਤੇ ਬੋਲ ਨਹੀਂ ਸਕਦਾ। ਇਸ ਲਈ ਅਸੀਂ ਤੈਨੂੰ ਬੰਦੂਕ ਨਹੀਂ ਦੇ ਸਕਦੇ। ਪਰ ਅੱਜ ਤੋਂ ਭਾਰਤੀ ਸੈਨਾ ਤੈਨੂੰ ਆਪਣਾ ਪੁੱਤਰ ਮੰਨਦੀ ਹੈ। ਤੇਰੀ ਪੜ੍ਹਾਈ, ਤੇਰਾ ਖਾਣਾ, ਤੇਰੀ ਜ਼ਿੰਦਗੀ ਦੀ ਹਰ ਜ਼ਿੰਮੇਵਾਰੀ ਹੁਣ ਸਾਡੀ ਹੈ। ਅਤੇ ਹਾਂ, ਜਦੋਂ ਤੂੰ ਅਠਾਰਾਂ ਸਾਲ ਦਾ ਹੋ ਜਾਵੇਂਗਾ, ਤਾਂ ਫ਼ੌਜ ਵਿੱਚ ਤੇਰੇ ਲਈ ਇੱਕ ਖ਼ਾਸ ਜਗ੍ਹਾ ਹੋਵੇਗੀ।" ਅੱਜ ਉਸ ਪੁਲ ਦਾ ਨਾਂ ਬਦਲ ਕੇ ਰੌਸ਼ਨ ਸੇਤੂ ਰੱਖ ਦਿੱਤਾ ਗਿਆ ਹੈ। ਉੱਥੋਂ ਗੁਜ਼ਰਨ ਵਾਲੀ ਫ਼ੌਜ ਦੀ ਹਰ ਗੱਡੀ ਉੱਥੇ ਰੁਕਦੀ ਹੈ, ਹਾਰਨ ਵਜਾਉਂਦੀ ਹੈ ਤੇ ਉਸ ਜਗ੍ਹਾ ਨੂੰ ਸਲੂਟ ਕਰਦੀ ਹੈ, ਜਿੱਥੇ ਇੱਕ ਖ਼ਾਮੋਸ਼ ਬੱਚੇ ਦੀ ਚੀਕ ਨੇ ਮੌਤ ਨੂੰ ਹਰਾ ਦਿੱਤਾ ਸੀ। ਰੌਸ਼ਨ ਅੱਜ ਵੀ ਉੱਥੇ ਹੀ ਹੈ, ਪਰ ਹੁਣ ਉਹ ਟੀਨ ਦੀ ਛੱਤ ਹੇਠ ਨਹੀਂ ਰਹਿੰਦਾ। ਉਹ ਆਰਮੀ ਕੈਂਪ ਵਿੱਚ ਰਹਿੰਦਾ ਹੈ, ਜਵਾਨਾਂ ਨਾਲ ਪੀਟੀ ਕਰਦਾ ਹੈ ਤੇ ਸ਼ਾਨ ਨਾਲ ਤਿਰੰਗਾ ਲਹਿਰਾਉਂਦਾ ਹੈ। ਉਹ ਬੋਲ ਨਹੀਂ ਸਕਦਾ, ਪਰ ਉਸ ਦੀ ਦੇਸ਼ ਭਗਤੀ ਦੀ ਆਵਾਜ਼ ਪੂਰੀ ਦੁਨੀਆ ਨੂੰ ਸੁਣਾਈ ਦਿੰਦੀ ਹੈ। ਦੋਸਤੋ, ਦੇਸ਼ ਭਗਤੀ ਲਈ ਜ਼ੁਬਾਨ ਦੀ ਲੋੜ ਨਹੀਂ ਹੁੰਦੀ, ਬਸ ਦਿਲ ਵਿੱਚ ਜਜ਼ਬਾ ਹੋਣਾ ਚਾਹੀਦਾ ਹੈ। ਰੌਸ਼ਨ ਨੇ ਸਾਬਤ ਕਰ ਦਿੱਤਾ ਕਿ ਸੱਚਾ ਹੀਰੋ ਉਹ ਨਹੀਂ ਹੁੰਦਾ ਜਿਸ ਕੋਲ ਤਾਕਤ ਹੋਵੇ, ਸਗੋਂ ਉਹ ਹੁੰਦਾ ਹੈ ਜਿਸ ਕੋਲ ਹਿੰਮਤ ਹੋਵੇ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।